ਮੰਦਰ ਦੇ ਵਿੱਚ ਮੱਥਾ ਟੇਕਣ ਚੱਲੇ ਆ ਉੱਥੇ ਸ਼ਿਵਲਿੰਗ ਤੇ। ਤੇ ਇੱਥੇ ਸੰਗਤ ਵੇਖੋ ਬਹੁਤ ਜ਼ਿਆਦਾ ਆਈ ਹੋਈ ਹੈ। ਸੰਗਤ ਸਾਰੀ ਲੁਧਿਆਣੇ ਤੋਂ ਆਈ ਹੋਈ ਹੈ, ਕੁਛ ਤਾਂ ਕੁਛ ਪੈਲੋਂ ਹੈ। ਆਪਣੇ ਇੱਥੇ ਜੋ ਪ੍ਰੋਗਰਾਮ ਕਰਵਾਇਆ, ਉੱਥੇ ਆਈ ਹੋਈ ਹੈ ਸੰਗਤ ਤੀਆਂ ਦਾ ਤੇ ਕਬੱਡੀ ਦਾ, ਬੱਚੀਆਂ ਕਬੱਡੀ ਵੀ ਖੇਡ ਰਹੀਆਂ ਸੀਗੀਆਂ। ਤੇ ਇਹ ਸਾਰੀ ਸੰਗਤ ਬੈਠੀ ਇੱਧਰ ਵੱਡੇ ਹਾਲ 'ਚ ਆ ਗਈ ਹੋਈ ਹੈ, ਸ਼ੈੱਡ ਥੱਲੇ ਬੈਠੀ ਹੋਈ ਹੈ। ਇਹ ਆਪਣੇ ਪੰਡਤ ਜੀ ਬੈਠੇ ਹੋਏ ਆ, ਸ਼ਾਇਦ ਕਥਾ ਕਰਨੀ ਹੋਏਗੀ ਇਹਨਾਂ ਨੇ, ਹਜੇ ਟਾਈਮ ਨਹੀਂ ਹੋਇਆ, ਬੈਠੇ ਆ। ਤੇ ਇੱਧਰ ਆਪਣੇ ਹਨੂੰਮਾਨ ਜੀ ਦੀ ਮੂਰਤੀ ਹੈ ਤੇ ਇਹਦੇ ਨਾਲ ਵੀ ਸੰਗਤ ਕਾਫੀ ਫੋਟੋਆਂ ਖਿਚਾ ਰਹੀ ਹੈ। ਬੱਚੇ, ਵੱਡੇ, ਛੋਟੇ ਸਾਰੇ ਖਿਚਾ ਰਹੇ ਆ। ਸਾਉਣ ਦਾ ਮਹੀਨਾ ਚੱਲ ਰਿਹਾ ਤੇ ਵਾਧੂ ਸੰਗਤਾਂ ਆ ਰਹੀਆਂ, ਰੌਣਕਾਂ ਸੋਹਣੀਆਂ ਲੱਗੀਆਂ ਹੋਈਆਂ ਨੇ। ਸਵੇਰੇ ਜਲ ਚੜ੍ਹਾਉਣ ਆਉਂਦੀ ਹੈ ਸੰਗਤ ਤੇ ਸ਼ਾਮ ਨੂੰ ਇੱਥੇ ਆਰਤੀ ਤੇ ਆਉਂਦੀ ਹੈ। ਵਧੀਆ, ਮਤਲਬ ਕਿ ਸੰਗਤ ਆਈ ਜਾਈ ਸਾਰਾ ਦਿਨ ਹੀ ਚੱਲੀ ਰਹਿੰਦੀ ਹੈ। ਤੇ ਲੁਧਿਆਣੇ ਚੋਂ ਵੀ ਬਹੁਤ ਆਉਂਦੀ, ਹੋਰ ਨੇੜੇ ਤੇੜੇ ਪਿੰਡਾਂ ਚੋਂ ਵੀ ਬਹੁਤ ਆਉਂਦੀ ਹੈ। ਮਾਨਤਾ ਬਹੁਤ ਇੱਥੇ ਮੰਨੀ ਜਾਂਦੀ ਹੈ। ਇਹ ਪ੍ਰਾਚੀਨ ਮੰਦਰ ਹੈ। ਇਹ ਆਪਣੀ ਮੂਰਤੀਆਂ ਸ੍ਰੀ ਕ੍ਰਿਸ਼ਨ ਜੀ ਦੀ ਤੇ ਇੱਥੇ ਬਹੁਤ ਸੋਹਣੀਆਂ ਲਾਈਟਾਂ ਲੂਟਾਂ ਦਾ ਪ੍ਰਬੰਧ ਕੀਤਾ ਹੋਇਆ। ਸੋਹਣੀਆਂ ਮੂਰਤੀਆਂ ਬਣੀਆਂ ਹੋਈਆਂ ਨੇ, ਬਹੁਤ ਸੋਹਣੀਆਂ ਲੱਗ ਰਹੀਆਂ ਨੇ। ਤੇ ਇਹ ਕ੍ਰਿਸ਼ਨ, ਇਹ ਰਾਮ ਜੀ ਤੇ ਸੀਤਾ ਜੀ ਤੇ ਲਛਮਣ ਜੀ ਉਹਨਾਂ ਦੀ ਹੈ। ਤੇ ਇੱਥੇ ਜਿੱਥੇ ਸ਼ਿਵਲਿੰਗ ਹੈ, ਉੱਥੇ ਮੱਥਾ ਟੇਕਣ ਹਜੇ ਸਾਫ਼ ਸਫਾਈ ਹੋ ਰਹੀ ਹੈ, ਨਹੀਂ ਮੱਥਾ ਹਜੇ ਟੇਕ ਸਕਦੇ ਤੇ ਉਹ ਕਹਿੰਦੇ ਥੋੜ੍ਹਾ ਟਾਈਮ ਵੇਟ ਕਰ ਲਓ। ਤੇ ਅਸੀਂ ਫਿਰ ਬਾਹਰ ਆ ਗਏ। ਆਪਾਂ ਫਿਰ ਇੱਥੇ ਸਰੋਵਰ ਦੀ ਬਣਾਉਣ ਲੱਗ ਗਏ ਤੇ ਸਰੋਵਰ 'ਚ ਵੀ ਜਲ ਵਧੀਆ ਦ੍ਰਿਸ਼ ਬਣਿਆ ਹੋਇਆ ਤੇ ਨਹਾ ਵੀ ਰਹੇ ਸੀ। ਗਰਮੀ ਵੀ ਬਹੁਤ ਜ਼ਿਆਦਾ ਹੈ, ਬੱਚੇ ਸਿਆਣੇ ਸਾਰੇ ਨਹਾ ਰਹੇ ਹੈ। ਆਪਣਾ ਬੀਬੀਆਂ ਮੂੰਹ ਹੱਥ ਧੋ ਕੇ ਆ ਰਹੀਆਂ ਥੱਲੋਂ। ਵਧੀਆ, ਮਤਲਬ ਕਿ ਬੱਚੇ ਖੁਸ਼ ਸੀ। ਇਹ ਆਪਣੇ ਸੱਤ ਜਿਹੜੀਆਂ ਮਾਤਾ, ਨੌ ਮਾਤਾ, ਉਹਨਾਂ ਦੀਆਂ ਮੂਰਤੀਆਂ, ਉਹਨਾਂ ਦਾ ਮੰਦਰ ਹੈ ਉੱਥੇ। ਜਿਵੇਂ ਆਪਣੇ ਨੈਣਾ ਦੇਵੀ ਹੋ ਗਏ, ਜਵਾਲਾ ਜੀ ਹੋ ਗਏ, ਆਪਣੇ ਵੈਸ਼ਨੋ ਮਾਤਾ ਹੋ ਗਏ, ਉਹਨਾਂ ਦੀਆਂ ਮੂਰਤੀਆਂ। ਤੇ ਇੱਥੇ ਸੋਹਣੀਆਂ ਬਣੀਆਂ ਹੋਈਆਂ ਮੂਰਤੀਆਂ ਵੀ। ਇੱਥੇ ਵੀ ਲਾਈਟ ਲੂਟ ਸੋਹਣੀ ਲੱਗੀ ਹੋਈ ਹੈ। ਇਹ ਆਪਣੇ ਫਿਰ ਆਪਾਂ ਸ਼ਿਵਲਿੰਗ ਤੇ ਨਮਸਕਾਰ ਕਰਨ ਆ ਗਏ। ਤੇ ਇੱਥੇ ਹੁਣ ਸਾਫ਼ ਸਫਾਈ ਹੋ ਗਈ ਸੀ ਤੇ ਸੰਗਤ ਲੱਗ ਗਈ ਸੀ ਆਪਣੇ ਮੱਥੇ ਟੇਕਣ।
ਤੇ ਵਧੀਆ, ਯਾਨੀ ਕਿ ਬਹੁਤ ਸੋਹਣਾ ਇਹ ਜਗ੍ਹਾ ਵੇਖਣ ਯੋਗ ਹੈ। ਤੁਸੀਂ ਵੀ ਆਓ, ਵੇਖੋ। ਇਹ ਸ਼ਿਵ ਜੀ ਦੀ ਮੂਰਤੀ ਬਣੀ ਹੋਈ ਹੈ, ਬਹੁਤ ਸੋਹਣੀ ਲੱਗਦੀ ਹੈ। ਇੱਕ ਬਾਹਰ ਬਣੀ ਹੋਈ ਹੈ ਬਹੁਤ ਵੱਡੀ ਮੂਰਤੀ। ਇਹ ਪਾਰਕ 'ਚ ਆ ਗਏ ਆਪਾਂ ਫਿਰ। ਪਾਰਕ ਦੇ ਵਿੱਚ ਹੁਣ ਜਿਹੜੀਆਂ ਵੀ ਕਬੱਡੀ ਖੇਡੀਆਂ ਸੀ ਬੇਟੀਆਂ, ਉਹਨਾਂ ਨੂੰ ਸ਼ਾਇਦ ਇਨਾਮ ਦੇ ਰਹੇ ਆ ਇੱਕ ਸਾਈਡ ਤੇ। ਇੱਧਰ ਹਜੇ ਬੈਠੀਆਂ ਨੇ ਬੀਬੀਆਂ ਭੈਣਾਂ ਸਾਰੀਆਂ। ਤੇ ਇਹ ਸਟੇਜ ਲੱਗੀ ਹੋਈ ਹੈ ਜੋ ਗਾਇਕ ਦੀ ਵੇਟ ਕਰ ਰਹੀ ਹੈ ਵੀ ਕੋਈ ਗਾਇਕ ਜਿਨ੍ਹਾਂ ਨੇ ਆਉਣਾ ਹੈ, ਉਹ ਗਾਣੇ ਬੋਲਣਗੇ। ਇਹ ਸਾਜੀ ਵੀਰ ਸਾਰੇ ਆਪਣੇ ਸਾਜ਼ਾਂ ਤੇ ਬੈਠੇ ਹੋਏ ਨੇ, ਆਪਣੇ ਦੇਖ ਰਹੇ ਨੇ ਸਾਜ਼ਾਂ ਨੂੰ। ਤੇ ਇਹ ਬੱਚੇ ਇੱਧਰ ਝੂਟੇ ਝੂਲ ਰਹੇ ਆ। ਵਧੀਆ ਆਏ ਹੋਏ ਸੀ, ਦੁਕਾਨਾਂ ਲੱਗੀਆਂ ਹੋਈਆਂ ਤੇ ਝੂਟੇ ਵੀ ਬੱਚੇ ਝੂਟ ਰਹੇ ਆ। ਤਾਂ ਹੋਰ ਵੀ ਕਾਫੀ ਕੁਛ ਇੱਥੇ ਆਇਆ ਹੋਇਆ ਸੀ, ਜਿਵੇਂ ਕੁਲਫੀਆਂ ਵਾਲੇ ਆਏ ਹੋਏ ਸੀਗੇ। ਤੇ ਇਹ ਸਾਜੀ ਵੀਰ ਆਪਣੇ ਸਾਜ਼ਾਂ ਦੇ ਉੱਤੇ ਦੇਖਦੇ ਪਏ ਆ ਸਾਜ਼ਾਂ ਨੂੰ, ਤੇ ਉਹ ਵੇਟ ਕਰਨ ਡਏ ਆ ਗਾਉਣ ਵਾਲਿਆਂ ਦੀ, ਜੋ ਜੋੜੀ ਗਾਇਕ ਆਏਗੀ ਹੈਰੀ ਸੇਖੋਂ ਤੇ ਰਣਜੀਤ ਰਾਣੋ। ਤੇ ਇੱਧਰ ਸਾਰੇ ਕੁਰਸੀਆਂ ਤੇ ਭੈਣਾਂ ਬਹਿ ਗਈਆਂ ਨੇ ਆਪੋ ਆਪਣੀ ਜਗ੍ਹਾ ਲੈ ਕੇ, ਸਭ ਬੈਠੇ ਹੋਏ ਆ। ਉਧਰ ਝੂਟੇ ਝੂਟਦੇ ਪਏ ਆ ਬੱਚੇ ਵੀ ਤੇ ਭੈਣਾਂ ਵੀ। ਇਹ ਜੋੜੀ ਆ ਗਈ ਹੋਈ ਹੈ, ਗਾਇਕ ਜੋੜੀ, ਦੋ ਗਾਣਾ ਜੋੜੀ ਗਾਇਕ। ਆਪਣਾ ਜੋ ਇਹਨਾਂ ਨੇ ਗਾਣੇ ਬੋਲਣੇ ਆ, ਜਾਂ ਪਹਿਲਾਂ ਇਹਨਾਂ ਨੇ ਸ਼ਬਦ ਤੋਂ ਸ਼ੁਰੂ, ਇਹਨਾਂ ਨੇ ਸ਼ਿਵ ਜੀ ਦੇ ਉੱਤੋਂ ਕੀਤਾ ਸ਼ੁਰੂਆਤ, ਤੇ ਹੁਣ ਇਹ ਆਪਣੇ ਸਾਜੀਆਂ ਨੂੰ ਮਿਲ ਰਹੇ ਆ। ਫਿਰ ਆਪਣੇ ਜਿਹੜੇ ਸਮਾਜ ਸੇਵੀ ਨੇ, ਜਿਨ੍ਹਾਂ ਨੇ ਇਹ ਸਾਰਾ ਪ੍ਰੋਗਰਾਮ ਕਰਵਾਇਆ, ਉਹ ਸਾਰੇ ਆਪਣਾ ਕੁਛ ਸੰਬੋਧਨ ਕਰ ਰਹੇ ਆ, ਸਾਰਿਆਂ ਨੂੰ ਕੁਛ ਬੋਲਦੇ ਪਏ ਆ। ਤੇ ਕੁਛ ਉਹਨਾਂ ਨੇ ਜੋ ਵੀ ਆਪਣੇ ਗੈਸਟ ਬੁਲਾਏ ਹੋਏ ਸੀ, ਉਹਨਾਂ ਨੂੰ ਮਿਲਦੇ ਪਏ ਆ, ਜਿੰਨੇ ਵੀ ਉਹਨਾਂ ਦੇ ਗੈਸਟ ਆਏ ਹੋਏ ਸੀ। ਵਧੀਆ ਪ੍ਰੋਗਰਾਮ ਕਰਵਾਇਆ ਸੀ ਉਹਨਾਂ ਨੇ। ਉੱਧਰ ਵੱਡੇ ਬੱਚੇ ਵੀ ਝੂਟ ਰਹੇ ਆ, ਛੋਟੇ ਤਾਂ ਝੂਟ ਹੀ ਰਹੇ ਆ, ਵੱਡੇ ਬੱਚੇ ਵੀ ਝੂਟ ਰਹੇ ਆ। ਵੱਡੇ ਝੂਲੇ ਲੱਗੇ ਹੋਏ ਸੀ ਇੱਧਰਲੀ ਸਾਈਡ। ਉੱਦਾਂ ਵੀ ਇੱਥੇ ਸ਼ਾਮ ਨੂੰ ਸਾਰੇ ਆਪਣੇ ਸੈਰ ਕਰਨ ਵਾਸਤੇ ਆਉਂਦੇ ਆ ਤੇ ਇੱਥੇ ਬੱਚਿਆਂ ਨੂੰ ਲੈ ਆਉਂਦੇ ਆ। ਇਹ ਆਪਣੀਆਂ ਭੈਣਾਂ ਫੋਟੋਆਂ ਖਿਚਾ ਰਹੀਆਂ ਨੇ, ਜੋ ਇੱਥੇ ਬਣਿਆ ਹੋਇਆ ਸੀ ਫੋਟੋਆਂ ਖਿਚਾਉਣ ਵਾਲਾ। ਤੇ ਇੱਧਰ ਝੂਟੇ ਲੈ ਰਹੇ ਆ ਬੱਚੇ ਵੀ ਤੇ ਭੈਣਾਂ ਵੀ।
ਤੋ ਉੱਧਰ ਆਪਣਾ ਪ੍ਰੋਗਰਾਮ ਸਟਾਰਟ ਹੋਣ ਵਾਲਾ। ਸਭ ਬਹਿ ਕੇ ਸੁਣ ਰਹੇ ਹੈ ਜੋ ਬੋਲ ਰਹੇ ਹੈ ਭਾਈ ਸਾਹਿਬ। ਤੇ ਗਾਉਣ ਵਾਲੀ ਜੋੜੀ ਬਹਿ ਗਈ ਹੋਈ ਹੈ ਆ ਕੇ। ਤੇ ਫਿਰ ਉੱਧਰੋਂ ਝੂਟੇ, ਫਿਰ ਵੱਡੇ ਬੱਚੇ ਝੂਟ ਰਹੇ ਆ। ਸਾਰੇ ਵਧੀਆ ਰੌਣਕ ਮੇਲਾ ਵੇਖ ਰਹੇ ਆ। ਸੋਹਣਾ ਸੀ ਜਿੰਨਾ ਵੀ ਪ੍ਰੋਗਰਾਮ ਸੀਗਾ, ਸੋਹਣਾ ਲੱਗਦਾ ਪਿਆ ਸੀਗਾ। ਸ਼ਾਮ ਦੇ ਟਾਈਮ ਦਾ, ਸ਼ਾਮ ਟਾਈਮ ਹੋਇਆ ਪਿਆ। ਇੱਥੋਂ ਉਂਝ ਵੀ ਸੈਰ ਕਰਨ ਵਾਸਤੇ ਆਉਂਦੇ ਆ ਲੋਕ ਸ਼ਾਮ ਨੂੰ ਡੇਲੀ। ਸੈਰ ਜਿਹੜੇ ਕਰਕੇ ਜਾਂਦੇ ਆ, ਉਹ ਆਪਣੇ ਬੱਚੇ ਵੀ ਲੈ ਆਉਂਦੇ ਆ, ਭੈਣਾਂ ਆਉਂਦੀਆਂ ਨੇ, ਵੀਰ ਆਉਂਦੇ ਨੇ ਸਾਰੇ। ਪਾਰਕ ਬਹੁਤ ਵੱਡੀਆਂ ਨੇ, ਦੋ ਪਾਰਕਾਂ ਨੇ ਬਣੀਆਂ ਹੋਈਆਂ ਨੇ ਵੱਡੀਆਂ ਵੱਡੀਆਂ ਉੱਥੇ। ਸੋਹਣਾ ਬੱਚੇ ਉੱਥੇ ਨੱਚ ਟੱਪ ਜਾਂਦੇ ਨੇ, ਘੜੀ ਖੇਡ ਜਾਂਦੇ ਨੇ। ਕਿਉਂ ਸਾਉਣ ਦੇ ਮਹੀਨੇ ਦੇ ਵਿੱਚ ਤਾਂ ਵੈਸੇ ਹੀ ਇੱਥੇ ਆਵਾਜਾਈ ਚੱਲੀ ਹੋ ਜਾਂਦੀ ਹੈ, ਅਤੇ ਉੱਦਾਂ ਵੀ ਇੱਥੇ ਬਹੁਤ ਵਧੀਆ ਰੌਣਕ ਲੱਗੀ ਰਹਿੰਦੀ ਹੈ।